ਬਲਜੀਤ, ਇਹਨਾਂ ਦੇ ਤੇ ਪਪੀਤਿਆਂ ਦੇ ਪਰੌਂਠੇ ਬੜੇ ਸਵਾਦ ਬਣਦੇ ਹੁੰਦੇ ਆ, ਮੈਂ ਜਾਣ ਲੱਗੀ ਨੇ ਲੈ ਕੇ ਜਾਣੇ ਈ ਆ।
ਲੈ ਜੀਂ ਭੈਣਾ, ਇੱਥੇ ਵਾਧੂ ਰਹਿੰਦੇ ਆ, ਨਾਲੇ ਜਿਹੜਾ ਨੀ ਕੋਈ ਉਹ ਮੰਗ ਕੇ ਖੜਦਾ ਵਾ। ਮੈਂ ਏਦਾਂ ਹੀ ਬੀਜ ਸੁੱਟ ਛੱਡਿਆ ਤੇ ਵੇਖ ਲਾ ਕਿੰਨੇ ਹੋਏ ਈ ਓ।
ਉਹ ਤਾਂ ਤੇਰੇ ਹੱਥਾਂ ਤੋਂ ਬਰਕਤ ਬੜੀ ਹੋਈ ਹੈ ਹਨਾ।
ਹੋਰ ਪਤਾ ਨੀ ਕੀ ਗੱਲ ਆ, ਮਾੜੀ ਜਿਹੀ
ਕੰਮ ਵੀ ਸਾਰਾ ਵੇਖ ਲਾ ਆਪਣੇ ਘਰ ਦਾ, ਜੋ ਵੀ ਬਿਜ਼ਨਸ ਤੁਹਾਡਾ ਤੇਰੇ ਹੱਥੋਂ ਹੀ ਚੱਲਣ ਡਿਆ ਸਾਰਾ ਕੁਛ।
ਨਹੀਂ, ਆਪਣੀ ਆਪਣੀ ਕਿਸਮਤ ਹੁੰਦੀ ਆ ਸੁੱਖ। ਉਹ ਤੈਨੂੰ ਲੱਗਣ ਡਿਆ ਵੀ ਮੇਰੇ ਹੱਥੋਂ ਚੱਲਣ ਡਿਆ ਵਾ, ਓਦਾਂ ਗੱਲ ਵੱਖਰੀ ਆ, ਪੂਰੀ ਹੈਲਪ ਕਰਾਉਣੀ ਪੈਂਦੀ ਆ ਸਾਬੀ ਲਾਗੋਂ।
ਆਹੋ।
ਇਸੇ ਗੱਲੋਂ ਮੈਂ ਹਜੇ ਤੱਕ ਵਿਆਹ ਨਹੀਂ ਕਰਾਇਆ।
ਉਹਦਾ ਕਿਸਮਤ ਤੇ ਹੋਰ ਵੀ ਕਿਸੇ ਦੀ ਬਣਨ ਲੱਗੀ ਸੀ, ਪਰ ਤੂੰ ਉਹਦੀ ਬਣਨ ਨਹੀਂ ਦਿੱਤੀ, ਜਿਹੜਾ ਪਿੱਛੇ ਆਉਂਦਾ ਹੁੰਦਾ ਸੀ।
ਜਾ ਗਾ, ਹੈ ਤੈਨੂੰ ਚੇਤਾ ਨਹੀਂ ਭੁੱਲਿਆ?
ਤੇ ਹੋਰ, ਉਹ ਤੇ ਮੈਨੂੰ ਅੱਗੇ ਵੀ ਇੱਕ ਦਿਨ ਮੈਂ ਬਾਜ਼ਾਰ ਗਈ ਤੇ ਉੱਥੇ ਟੱਕਰਿਆ, ਵਿਚਾਰੇ ਨੇ ਮੈਨੂੰ ਵੇਖ ਕੇ ਨੀਵੀਂ ਪਾ ਲਈ। ਮੇਰੇ ਨਾਲ ਮੰਮੀ ਸੀ ਮੇਰੇ, ਨਹੀਂ ਤਾਂ ਉਹਨੇ ਪੁੱਛ ਹੀ ਲੈਣਾ ਸੀ ਮੈਨੂੰ ਕੋਈ ਨਾ ਕੋਈ ਤੇਰੇ ਵੱਲੋਂ, ਪੁੱਛਣਾ ਤੇ ਉਹਨੇ ਤੇਰੇ ਵੱਲੋਂ ਸੀ।
ਉਦੋਂ ਫਿਰ ਸੁੱਖ ਤੈਨੂੰ ਪਤਾ ਤਾਂ ਹੈਗਾ ਹੀ, ਚੱਲ ਵਿਆਹ ਤੇ ਕਰਾਉਣਾ ਹੁੰਦਾ ਕਿਤੇ ਨਾ ਕਿਤੇ ਤੇ ਕਰਨਾ ਹੀ ਹੁੰਦਾ ਵਾ। ਨਾਲੇ ਤੈਨੂੰ ਪਤਾ ਸਾਬੀ ਦੇ ਸੁਭਾਅ ਨਾਲ ਨਹੀਂ ਚੰਗਾ। ਮੈਂ ਉਹਨੂੰ ਕਿਹਾ
ਉਹ ਤੇ ਮੈਨੂੰ ਪਤਾ ਹੀ ਹੈ ਕਿੱਦਾਂ ਦਾ ਉਹਦਾ ਸੁਭਾਅ, ਮੈਂ ਵੀ ਵੇਖ ਲਿਆ ਸੀ ਸ਼ਾਪ ਤੇ ਉੱਥੇ।
ਤੂੰ ਤਾਂ ਦੁਕਾਨ ਤੇ ਹੀ ਵੇਖਿਆ, ਅਸੀਂ ਸਦਾ ਉਹਦੇ ਲਾਗੇ ਰਹਿੰਦੇ ਆ। ਮੈਂ ਕਹਿੰਨੀ ਵੀ ਇਹਦਾ ਸੁਭਾਅ ਨਹੀਂ ਚੰਗਾ, ਚਲੋ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਹੋਵੇ ਨਾ, ਗੱਲ ਹੋਰ ਹੁੰਦੀ ਆ।
ਹਾਂ, ਇਹ ਤੇ ਹੈ।
ਫਿਰਦਾ ਤਾਂ ਹੈਗਾ ਸੀ ਮੇਰੇ ਮਗਰ, ਪਰ ਮੈਂ ਉਹਨੂੰ ਕਦੀ।
ਚੱਲ ਛੱਡ, ਹੁਣ ਗਾੜੀ ਰਿਸ਼ਤੇ ਦੀ ਗੱਲ ਨਹੀਂ ਚੱਲਣ ਡਈ ਕਿਤੇ?
ਨਹੀਂ ਨਹੀਂ, ਹਜੇ ਤੇ ਕਿਤੇ ਵੀ ਨਹੀਂ ਆ। ਮੰਮੀ ਮੈਨੂੰ ਬੜਾ ਆਂਦੇ, ਰਿਸ਼ਤਿਆਂ ਵਾਲੇ ਵੀ ਬੜੇ ਆਉਂਦੇ ਰਹੇ ਆ।
ਨਹੀਂ ਬਲਜੀਤ, ਚੱਲ ਹੁਣ ਤੇਰਾ ਭਰਾ, ਉਹ ਤੇ ਤੂੰ ਕਹਿੰਦੀ ਹੁੰਨੀ ਮੇਰਾ ਭਰਾ ਛੋਟਾ ਹੋ ਜੇ, ਹੁਣ ਤੇ ਉਹ ਬਥੇਰਾ ਹੋ ਗਿਆ ਵੱਡਾ, ਹੁਣ ਉਹਨੂੰ ਕਿੱਡਾ ਕੁ ਵੱਡਾ ਕਰਨਾ ਈ ਓ।
ਚੱਲ ਹੁਣ ਜਿੱਥੇ ਵੀ ਕਿਤੇ ਆਊਗਾ ਨਾ ਰਿਸ਼ਤਾ ਤੇ ਮੈਂ ਕਰ ਲੈਣਾ ਵਾ।
ਚੁੱਪ ਕਰਕੇ ਹੁਣ ਹਾਂ ਕਰਦੀਂ, ਹੁਣ ਨਾ ਗਾੜੀ ਕਰੀਂ। ਰਿਸ਼ਤਾ ਤੇ ਮੈਨੂੰ ਵੀ ਆਉਣ ਡਿਆ ਵਾ, NRI ਆ ਮੁੰਡਾ।
ਚੱਲ ਫਿਰ ਤੇ ਵਧੀਆ, ਹੋਰ ਤੈਨੂੰ ਕੀ ਚਾਹੀਦਾ ਵਾ?
ਆਹੋ ਜੇ।
ਤੇਰੀ ਤੇ ਕਿਸਮਤ ਚਮਕ ਗਈ ਹੈ।
ਗੱਲ ਚੱਲਣ ਡਈ ਆ, ਤੈਨੂੰ ਪਤਾ ਮੈਨੂੰ ਤਾਂ ਪਹਿਲਾਂ ਤੇ ਬਾਹਰ ਜਾਣ ਦਾ ਬੜਾ ਸ਼ੌਂਕ ਸੀ, ਪਰ ਇਹ ਆ ਨੀ ਚੱਲ ਸਾਰਾ ਕੁਝ ਹੁਣ ਸਹੀ ਨਿਕਲੇ।
ਆਹੋ, ਓਹਲੇ ਵੀ ਦੁਨੀਆ 'ਚ ਬੜੇ ਆ। ਚੱਲ ਤੁਸੀਂ ਪਹਿਲਾਂ ਪਤਾ ਪੁਤਾ ਕਰਾ ਲਿਓ। ਪਰ ਚੱਲ ਕੋਈ ਗੱਲ ਨਹੀਂ, ਏਦਾਂ ਹੀ ਵਾਧੇ ਘਾਟੇ ਹੁੰਦੇ ਰਹਿੰਦੇ ਆ। ਹੁਣ ਮੈਂ ਵੀ ਮਨ ਬਣਾ ਲਿਆ ਵਾ, ਹੁਣ ਮੈਂ ਵੀ ਛੇਤੀ ਵਿਆਹ ਕਰਾ ਲੈਣਾ ਵਾ। ਫਿਰ ਗਾਂਹ ਗਾਂਹ ਜ਼ਿਆਦਾ ਉਮਰ ਹੋਈ ਗਈ, ਫਿਰ ਕੌਣ ਪਸੰਦ ਕਰਦਾ ਵਾ?
ਨਹੀਂ ਗਾੜੀ ਨਾਲੇ ਕੱਲ ਨੂੰ ਤੁਸੀਂ ਆਪਣਾ ਭਰਾ ਵਿਆਹੁਣਾ ਜਦੋਂ, ਭਰਜਾਈ ਹੀ ਉਹਨੇ ਟਿਕਣ ਦੇਣਾ, ਉਹਨੇ ਵੇਖਣਾ ਹੈ ਕੁਛ ਵੀ ਮੇਰੀ ਨਨਾਣ ਨੇ ਇੰਨਾ ਕੁਛ ਕੀਤਾ ਵਾ।
ਮੁੜ ਕੇ ਕੌਣ ਗੁਣ ਜਾਣਦਾ ਭੈਣ ਮੇਰੀਏ।
ਆਪਣਾ ਘਰ ਵਸਾਉਣਾ ਹੀ
ਉਹ ਤੇ ਚੱਲ ਵਧੀਆ ਗੱਲ ਆ ਵੀ ਅਸੀਂ ਆਪਣੇ ਭਰਾ ਦਾ ਪੂਰਾ ਸਾਥ ਦਿੱਤਾ, ਵੀ ਉਹਦਾ ਬਣਾ ਕੇ ਦਿੱਤਾ ਵੀ ਚੱਲ ਇਹ ਕੱਲ ਨੂੰ ਸੌਖਾ ਰਵੇ। ਉਹ ਹਜੇ ਵੀ ਧਿਆਨ ਨਹੀਂ ਦਿੰਦਾ, ਬੜਾ ਬਚਪਨਾ ਹੀ ਉਹਦੇ ਵਿੱਚ ਆ। ਜਦੋਂ ਕਿਤੇ ਉਹਦੀ ਨਾਲ ਦੀ ਹੋਈ ਨਾ, ਫੇਰ ਉਹਨੂੰ ਅਕਲ ਆਉਣੀ।
ਉਹਨੇ ਨਹੀਂ ਸਿਆਣਾ ਹੋਣਾ।
ਵੇਖ ਕਿੱਦਾਂ ਦੋਵੇਂ ਜਣੀਆਂ ਜਾ ਕੇ ਉਹ ਗੱਲਾਂ ਕਰਨ ਡਈਆਂ ਵਾ। ਪਤਾ ਨਹੀਂ ਇਹੋ ਜਿਹੀਆਂ ਕਿਹੜੀਆਂ ਗੱਲਾਂ ਜਿਹੜੀਆਂ ਮੇਰੇ ਸਾਹਮਣੇ ਨਹੀਂ ਹੋਣੀਆਂ। ਚੁੱਪ ਚਪੀਤੇ ਤੇ ਉੱਥੇ ਲੈ ਗਈ ਆ। ਜੇ ਮੈਂ ਕਿਹਾ ਆਜੋ ਅੰਦਰ ਬਹਿ ਕੇ ਗੱਲਾਂ ਕਰਦੇ ਆ, ਤੇ ਮੈਨੂੰ ਕਹਿੰਦੀ, ਨਹੀਂ ਨਹੀਂ, ਤੂੰ ਜਾ ਆਪਣਾ ਕੰਮ ਕਰ। ਤੇ ਜਾ ਕੇ ਆਪਣੀ ਸਹੇਲੀ ਨੂੰ ਤੇ ਉਹ ਉੱਥੇ ਡਈ ਪਤਾ ਨਹੀਂ ਕਿਹੜੀਆਂ ਖੱਟੀਆਂ ਮਿੱਠੀਆਂ ਕਰਨ। ਮੈਨੂੰ ਲੱਗਦਾ ਜ਼ਰੂਰ ਕੋਈ ਦਾਲ ਚ ਕਾਲਾ ਹੈਗਾ ਵਾ, ਜਿਹੜੀ ਇਹ ਮੇਰੇ ਸਾਹਮਣੇ ਨਹੀਂ ਕੋਈ ਗੱਲ ਕਰਦੀ। ਹੈ ਕਿੱਦਾਂ ਦੀ ਆ ਪਹਿਲਾਂ, ਉਹੋ ਜਿਹੀ ਇਹਦੀ ਸਹੇਲੀ ਆ ਤੇ ਉਹੋ ਜਿਹੀ ਇਹ ਆ। ਆ ਚਾਹ ਪਾਣੀ ਪਿਆ ਕੇ ਤੇ ਪਤੀਲਾ ਵੀ ਇੱਥੇ ਰੱਖ ਗਈ ਆ, ਵੀ ਉਹ ਧੋਣਾ ਕਿਹਨੇ ਆ? ਮੈਂ ਕਿਉਂ ਧੋਵਾਂ, ਆਪ ਹੀ ਧੋਵੀਂ ਆਣ ਕੇ। ਜਦੋਂ ਕੋਈ ਇਹਦੀ ਸਹੇਲੀ ਭੈਣ ਆਉਂਦੀ, ਮੈਨੂੰ ਕਦੇ ਲਾਗੇ ਨਹੀਂ ਲਾਉਂਦੀ। ਓਦਾਂ ਵੇਖ ਇਹਨੂੰ ਮਤਲਬ ਹੋਵੇ ਤੇ ਮੈਨੂੰ ਕਿੱਦਾਂ ਫੇਰ ਪੋਬਲੀਆਂ ਪਾਉਂਦੀ ਆ। ਮੰਮੀ ਨੂੰ ਦੱਸਦੀ ਆ ਜਾ ਕੇ।
ਮੰਮੀ, ਕੀ ਗੱਲ ਆ? ਬੜੀ ਚੁੱਪ ਕਰਕੇ ਬੈਠੀ ਆ, ਕੀ ਸੋਚੀ ਸੋਚਣ ਡਏ ਆ?
ਮੈਂ ਨਾ ਸੋਚਣ ਇਹ ਡਈ ਆ ਵੀ ਅੱਜ ਬਲਜੀਤ 29 ਸਾਲਾਂ ਦੀ ਹੋ ਗਈ ਆ।
ਤੇ ਫੇਰ ਕੀ ਹੋ ਗਿਆ 29 ਸਾਲਾਂ ਦੀ ਹੋ ਗਈ ਆ ਤੇ? ਕੋਈ ਐਡੀ ਵੀ ਨੀ ਉਮਰ ਹੈਗੀ।
ਪੁੱਤ, ਤੇਰੇ ਵਾਸਤੇ 29 ਸਾਲ ਕੋਈ ਚੀਜ਼ ਨਹੀਂ ਗੀ? ਬੜੀ ਆ, 29 ਸਾਲ ਬਹੁਤ ਹੁੰਦੇ ਆ, ਥੋੜੇ ਨਹੀਂ ਗੇ।
ਤੇ ਮੰਮੀ ਫੇਰ ਕੀ ਹੋ ਗਿਆ? ਹੁਣ ਉਮਰ ਨੇ ਤੇ ਆਪਣੇ ਹਿਸਾਬ ਨਾਲ ਵਧਣਾ ਹੀ ਆ, ਇਹਦੇ ਵਿੱਚ ਕਿਹੜੀ ਕੋਈ ਐਡੀ ਗੱਲ ਹੋ ਗਈ ਆ ਜੇ 29 ਦੀ ਹੋ ਗਈ ਆ ਤੇ?
ਓਦਾਂ ਪੁੱਤ ਮੈਂ ਆਪਣੇ ਕਾਰੋਬਾਰ ਦੇ ਬਦਲੇ ਨਾ ਇਹਨੂੰ ਵਿਆਹਿਆ ਨੀ ਗਾ, ਆਪਣੇ ਸੁੱਖ ਬਦਲੇ ਨਾ ਇਹਦਾ ਘਰ ਵਸਾਇਆ ਨਹੀਂ ਮੈਂ। ਮੈਨੂੰ ਹੁਣ ਝੂਰਦੀ ਆ ਮੈਂ, ਨਹੀਂ ਤੇ 25 ਕੁ ਸਾਲਾਂ ਦੀ ਹੋ ਜਾਂਦੀ ਤੇ ਮੈਂ ਇਹਦਾ ਵਿਆਹ ਕਰ ਦਿੰਦੀ ਤੇ ਚੰਗੀ ਗੱਲ ਸੀ। ਇਹਨੇ ਵੀ ਕਿਸੇ ਗੱਲ ਨਾ ਕੁੜੀ ਨੇ ਮੈਨੂੰ ਪਣ ਪੱਤਣ ਨਹੀਂ ਲੱਗਣ ਦਿੱਤਾ। ਕੋਈ ਨਹੀਂ ਮੰਮੀ ਕਰਾ ਲੂੰ, ਕੋਈ ਨਹੀਂ। ਅੱਜ ਇਹਦਾ ਮੈਂ ਚਲੋ ਹੈਪੀ ਬਰਥਡੇ ਤੇ ਮਨਾ ਲਿਆ ਤੇ ਪਰ ਮੈਨੂੰ ਬਾਅਦ ਚ ਬੜੀ ਸੋਚ ਆਈ ਵੀ ਇਹਦੀ ਤੇ ਬੜੀ ਉਮਰ ਹੋ ਗਈ ਆ।
ਤੇ ਮੰਮੀ ਕੁਛ ਨਹੀਂ ਹੁੰਦਾ, ਹੁਣ ਕਿਹੜਾ ਦੀਦੀ ਨੂੰ ਰਿਸ਼ਤਾ ਨਹੀਂ ਹੋਣਾ? ਵਧੀਆ ਪੜ੍ਹੀ ਲਿਖੀ ਆ, ਉੱਚੀ ਲੰਬੀ ਜਵਾਨ ਆ, ਹੱਸ ਕੇ ਰਿਸ਼ਤਾ ਹੋ ਜਾਣਾ ਵਾ, ਉਹ ਕਿਹੜਾ ਬੁੱਢੀ ਹੋ ਗਈ ਆ।
ਮੈਂ ਤੇ ਆਨੀ ਹੁਣ ਕੋਈ ਰਿਸ਼ਤਾ ਆਵੇ ਨਾ ਤੇ ਮੈਂ ਨਾ ਨਹੀਂ ਕਰਨੀ, ਮੈਂ ਹਾਂ ਹੀ ਕਰ ਦੇਣੀ ਆ ਹੁਣ, ਕਿਉਂਕਿ ਟਾਈਮ ਆ ਤੇ ਵਿਆਹ ਹੋ ਜਾਊਗਾ, ਆਪਣੇ ਘਰ ਇਹ ਵੀ ਰੁੱਝ ਗਈ। ਹੁਣ ਸਾਰੇ ਤਿੰਨੇ ਇੱਕੋ ਜਿਹੇ ਬੱਚੇ ਹੋਏ ਆ ਤੇ ਫਿਰ ਮਾਂ ਨੂੰ ਚਿੰਤਾ ਹੋਣੀ ਆ। ਕਿਹੜਾ ਤੁਹਾਡਾ ਪਿਓ ਆ ਸਿਰ ਤੇ ਜਿਹਨੇ ਚਿੰਤਾ ਕਰਨੀ? ਕਰਨੀ ਤਾਂ ਕਰਮਾਇਆ ਹੀ ਆ, ਮਾਂ ਦੇ ਨਾਲ ਵੀ ਮੈਂ ਤੇ ਪਿਓ ਦੇ ਥਾਂ ਵੀ ਮੈਂ।
ਉਹ ਮੰਮੀ ਤੂੰ ਐਵੇਂ ਫਿਕਰ ਨਾ ਕਰਿਆ ਕਰ, ਆਪਣੇ ਟਾਈਮ ਦੇ ਨਾਲ ਨਾ ਸਾਰਾ ਕੁਝ ਸੈੱਟ ਹੋ ਜਾਣਾ ਵਾ। ਤੇ ਮੈਂ ਤੁਹਾਡੇ ਨਾਲ ਗੱਲ ਕਰਨ ਆਈ ਸੀ, ਉਹ ਵੇਖ ਲੋ ਦੀਦੀ ਦੇ ਕੰਮ, ਫੇਰ ਤੁਸੀਂ ਕਹਿਣਾ ਵਾ ਲੜਾਈਆਂ ਕਰਦੀ ਆ। ਜੇ ਮੈਂ ਲੱਗ ਗਈ ਆ ਨਾ, ਮੈਂ ਕਿਹਾ ਵੀ ਮੈਨੂੰ ਵੀ ਦੱਸੋ ਕੀ ਗੱਲਾਂ ਬਾਤਾਂ ਕਰਨ ਡਈਆਂ ਵਾ, ਤੇ ਮੈਨੂੰ ਭਜਾ ਦਿੰਦੀਆਂ ਵਾ ਉਸੇ ਵੇਲੇ। ਕੀ ਗੱਲ ਆ, ਇਹਦੀ ਸਹੇਲੀ ਆ ਗਈ ਆ ਤੇ ਹੁਣ ਇਹ ਉਹਦੀ ਹੋ ਗਈ ਆ। ਬਾਅਦ ਚ ਜਦੋਂ ਇਹਨੇ ਮੈਨੂੰ ਕੋਈ ਕੰਮ ਕਹਿਣਾ, ਫਿਰ ਵੇਖਿਓ ਜੇ ਮੈਂ ਠੋਕ ਕੇ ਜਵਾਬ ਦਿੱਤਾ, ਫਿਰ ਤੁਸੀਂ ਨਾ ਮੈਨੂੰ ਕੁਛ ਵੀ ਕਿਹੋ।
ਨਹੀਂ ਪੁੱਤ, ਉਹ ਚਿਰਾਂ ਬਾਅਦ ਸਹੇਲੀ ਉਹਦੀ ਆਈ ਆ ਤੇ ਚਿਰਾਂ ਬਾਅਦ ਮਿਲੀ ਆ। ਉਹ ਖਰਿਆ ਤੇ ਕਿਹੜਾ ਦੁੱਖ ਸੁੱਖ ਕਰਨ ਡੀਆਂ, ਕਾਲਜ ਦੀਆਂ ਵਿਛੜੀਆਂ ਹੁਣ ਮਿਲੀਆਂ ਕਿਤੇ। ਉਹ ਵੀ ਨਹੀਂ ਨਾ ਕਦੀ ਇੱਥੇ ਆਈ ਤੇ ਨਾ ਇਹ ਨਿਕਲਦੀ, ਤੈਨੂੰ ਪਤਾ ਹੀ ਆ। ਮੈਨੂੰ ਤਾਂ ਲੱਗਦਾ ਫੋਨ ਫਾਨ ਵੀ ਨਹੀਂ ਕਰਦੀਆਂ ਇੱਕ ਦੂਜੀ ਨੂੰ, ਨਾ ਤੈਨੂੰ ਪਤਾ ਉਹਨੂੰ ਫੋਨ ਫਾਨ ਦਾ ਮਤਲਬ ਹੈਗਾ ਹੀ ਆ। ਤੇ ਪੁੱਤ ਹੁਣ ਉਹ ਦੁੱਖ ਸੁੱਖ ਕਰਦੀਆਂ ਨੇ, ਉਹ ਕੋਈ ਗੱਲ ਨਹੀਂ, ਉਹਨਾਂ ਨੂੰ ਕਰਨ ਦੇ।
ਉਹ ਮੰਮੀ ਏਡੇ ਕਿਹੜੇ ਦੁੱਖ ਸੁੱਖ ਆ, ਜਿਹੜੀਆਂ ਇਹ ਆਪਣੀਆਂ ਸੱਸਾਂ ਦੀਆਂ ਚੁਗਲੀਆਂ ਕਰਨ ਡੀਆਂ ਵੀ ਆਸੇ ਪਾਸੇ ਹੋ ਕੇ, ਤੇ ਜਿਹੜੀ ਕੋਈ ਗੱਲਬਾਤ ਸੀ ਮੇਰੇ ਸਾਹਮਣੇ ਵੀ ਕਰ ਲੈਂਦੀਆਂ, ਮੈਂ ਕਿਹੜਾ ਵਿੱਚੋਂ ਟੋਕ ਦੇਣਾ ਸੀ। ਏਦਾਂ ਮੈਂ ਇਕੱਲੀ ਬੈਠੀ ਆ ਤੇ ਆਪ ਹੱਸ ਹੱਸ ਗੱਲਾਂ ਕਰਨ ਡੀਆਂ, ਮੈਨੂੰ ਤੇ ਵੇਖ ਵੇਖ ਗੁੱਸਾ ਚੜੀ ਜਾਂਦਾ ਵਾ।
ਚੱਲ ਰਾਜਵਿੰਦਰ ਪੁੱਤ, ਗੁੱਸਾ ਨਹੀਂ ਕਰੀਦਾ ਹੈਗਾ, ਕੋਈ ਗੱਲ ਨਹੀਂ, ਉਹਨੇ ਇੱਥੇ ਆਣਾ, ਤੇਰੇ ਲਾਗੇ ਰਹਿਣਾ ਵਾ, ਉਹ ਹੋਰ ਘੜੀ ਪਲ ਵਾ ਉਹਨੇ ਚੱਲ ਜਾਣਾ।
ਓਦਾਂ ਮੰਮੀ ਇਹਦੀ ਸਹੇਲੀ ਨਹੀਂ ਮੈਨੂੰ ਚੰਗੀ ਲੱਗੀ, ਵੇਖਿਆ ਵੀਰ ਨੂੰ ਕਿੱਦਾਂ ਪੈ ਗਈ ਸੀ ਆਉਂਦਿਆਂ ਹੀ।
ਪੁੱਤ ਵੇਖ, ਜੇ ਇਹਨੇ ਬਦਤਮੀਜ਼ੀ ਕੀਤੀ ਤੇ ਫਿਰ ਉਹਨੇ ਕਹਿਣਾ ਤਾਂ ਹੈਗਾ ਹੀ ਨਾ, ਤੈਨੂੰ ਪਤਾ ਤਾਂ ਹੈਗਾ ਇਹ ਟੁੱਟ ਕੇ ਪੈ ਜਾਂਦਾ ਵਾ, ਭਾਵੇਂ ਇਹਦੇ ਦਿਲ 'ਚ ਕੁਛ ਨਹੀਂਗਾ, ਤੇ ਅਗਲੀ ਨੂੰ ਫਿਰ ਗੁੱਸਾ ਤਾਂ ਲੱਗਣਾ ਹੀ ਆ। ਤੁਸੀਂ ਤੇ ਭੈਣਾਂ ਜੇ ਤੇ ਤੁਸੀਂ ਗੁੱਸਾ ਨਹੀਂ ਕਰਦੀਆਂ ਤੇ ਬਗਾਨੀਆਂ ਥੋੜੀ ਜਰਦੀਆਂ।
ਆਣ ਕੇ ਕਹਿੰਦੀ ਕਿ ਇਹ ਕਦਾਂ ਤੁਹਾਡੇ ਘਰ ਆ, ਇਹ ਕਦੋਂ ਦਾ ਭਰਾ ਰੱਖਿਆ ਵਾ ਦਾ, ਸਾਡਾ ਇੰਨਾ ਸੋਹਣਾ ਤੇ ਭਰਾ ਵਾ।
ਭੈਣਾਂ ਨੂੰ ਗੁੱਸਾ ਆਉਂਦਾ ਹੁੰਦਾ, ਭੈਣਾਂ ਨਹੀਂ ਸੁਣ ਸਕਦੀਆਂ ਭਰਾਵਾਂ ਦੇ ਵਿਰੁੱਧ ਕੁਛ ਵੀ। ਤੇ ਚੱਲ ਨਾਲੇ ਤੂੰ ਗੁੱਸਾ ਨਾ ਕਰ, ਕੋਈ ਗੱਲ ਨਹੀਂ, ਏਦਾਂ ਹੀ ਚੱਲਦੀਆਂ ਰਹਿੰਦੀਆਂ ਹੁੰਦੀਆਂ ਗੱਲਾਂ। ਇੱਕੋ ਜਿਹੇ ਹੈਗੇ ਆ, ਇੱਕੋ ਜਿਹੇ ਹੋਣ ਤੇ ਫਿਰ ਕੋਈ ਨਾ ਕੋਈ ਗੱਲ ਹੋਈ ਰਹਿੰਦੀ ਹੁੰਦੀ ਹੈ। ਟੈਨਸ਼ਨ ਨਾ ਲੈ ਤੂੰ ਇਹੋ ਜਿਹੀਆਂ ਗੱਲਾਂ ਦੀ।
ਸੁੱਖ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਆ, ਪਰ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਕਰਾਂ ਕਿੱਦਾਂ।
ਤੇ ਕਿੱਦਾਂ ਕਰਨੀ, ਮੂੰਹ ਨਾਲ ਹੀ ਕਿ ਦੱਸ ਕੋਈ ਕਿ ਹੈ ਗੱਲ ਕਿੱਦਾਂ ਦੀ, ਕੋਈ ਟੈਨਸ਼ਨ ਵਾਲੀ ਤੇ ਨਹੀਂ ਹੈ?
ਨਹੀਂ ਨਹੀਂ, ਟੈਨਸ਼ਨ ਵਾਲੀ ਨਹੀਂ ਆ। ਤੂੰ ਹੀ ਕਹੀ ਜਾਣ ਡਈ ਨਾ ਵਿਆਹ ਕਰਾ ਲਾ, ਵਿਆਹ ਕਰਾ ਲਾ।
ਹਾਂ।
ਮੈਨੂੰ ਨਾ ਇੱਕ ਮੁੰਡਾ ਫੇਰ ਪਸੰਦ ਆਇਆ ਵਾ।
ਉਹੀ?
ਨਹੀਂ, ਉਹ ਕਿੱਥੋਂ?
ਹਾਂ।
ਉਹ ਹੁਣ ਵਿਆਹਿਆ ਵੀ ਗਿਆ ਹੋਣਾ ਵਾ, ਕੀ ਪਤਾ ਹੁਣ ਕਿੱਥੇ ਆ ਕਿੱਥੇ ਨਹੀਂ ਆ, ਹੁਣ ਕਿਹੜਾ ਮੈਨੂੰ ਕਦੀ ਉਹ ਟੱਕਰਿਆ ਵਾ।
ਤੇ ਫੇਰ ਕਿਹੜਾ ਪਸੰਦ ਵਾ?
ਮੰਮੀ ਨੇ ਨਾ ਮੁੰਡਾ ਰੱਖਿਆ ਵਾ ਇੱਕ ਫੈਕਟਰੀ 'ਚ ਆਪਣੀ 'ਚ।
ਅੱਛਾ ਅੱਛਾ।
ਤੇ ਉਹ ਰਹਿੰਦਾ ਆਪਣੇ ਘਰੇ ਹੀ ਆ। ਹਾਂ, ਬਰਾਂਡੇ 'ਚ ਉਹਨੂੰ ਦਿੱਤਾ ਵਾ ਜਗ੍ਹਾ ਥੋੜੀ ਜਿਹੀ।
ਆਹ ਬਰਾਂਡੇ 'ਚ?
ਆਹੋ।
ਤੇ ਉਹਦਾ ਫੈਮਿਲੀ ਬੈਕਗਰਾਉਂਡ ਕਿੱਦਾਂ ਦਾ, ਸਟੇਟਸ ਉਹਦਾ? ਇੱਥੇ ਬਰਾਂਡੇ 'ਚ ਰਹਿੰਦਾ ਨਾਲੇ?
ਹੈ ਤੇ ਭੈਣਾ ਮਾਤੜ ਜਿਹਾ ਹੀ ਆ ਵਿਚਾਰਾ। ਫੈਮਿਲੀ ਬੈਕਗਰਾਉਂਡ ਤੇ ਅਸੀਂ ਉਹਨੂੰ ਕੀ ਕਹਿਣਾ ਵਾ ਦੱਸ।
ਜਾ ਗਾ।
ਮੁੰਡਾ ਭਲਾ ਮਾਨਸ ਵਾ, ਨਹੀਂ ਤੇ ਮੈਂ ਏਦਾਂ ਕੰਮ ਕਰਦੀ ਆ, ਮੈਨੂੰ ਵੀ ਦੁਨੀਆਦਾਰੀ ਦਾ ਪਤਾ ਲੱਗਦਾ ਹੀ ਆ ਵੀ ਦੁਨੀਆ ਕਿੱਦਾਂ ਦੀ ਆ ਤੇ ਕਿੱਦਾਂ ਦੀ ਨਹੀਂ ਆ। ਤੂੰ ਮੂੰਹ ਕਿੱਦਾਂ ਦਾ ਬਣਾਉਣੀ? ਪਹਿਲਾਂ ਮੇਰੀ ਗੱਲ ਤੇ ਸੁਣ ਲਾ।
ਮੈਨੂੰ ਨੀ ਆ ਤੇਰੀ ਗੱਲ ਚੰਗੀ ਲੱਗੀ। ਉਦੋਂ ਦਾ ਰਿਸ਼ਤੇ ਵਾਸਤੇ ਹਾਂ ਨਹੀਂ ਕਰਨ ਡਈ ਤੇ ਜੇ ਹੁਣ ਹਾਂ ਕਰਨ ਡਈ ਤੇ ਹੁਣ ਆ ਮਾੜਾ ਮਾਤੜ ਲੱਭ ਛੱਡ ਤੂੰ।
ਨਹੀਂ, ਉਹਦਾ ਮਾਂ ਪਿਓ ਵੀ ਹੈ ਨਹੀਂ, ਮੁੰਡਾ ਭਲਾ ਮਾਨਸ ਵਾ ਦੱਸ।
ਚੱਲ।
ਨਾਲੇ ਮੈਨੂੰ ਪਸੰਦ ਆਇਆ, ਨਾਲੇ ਹੈ ਵੀ ਉਹ ਭਲਾ ਮਾਨਸ ਆ, ਸਾਨੂੰ ਭਲਾ ਮਾਨਸ ਚਾਹੀਦਾ ਵਾ। ਨਾਲੇ ਮੰਮੀ ਨਾਲ ਕਿੰਨੀ ਹੈਲਪ ਕਰਾਉਣ ਡਿਆ ਵਾ। ਮੁੰਡਾ ਸਾਨੂੰ ਚੰਗਾ ਚਾਹੀਦਾ, ਸਾਨੂੰ ਇਹੋ ਜਿਹਾ ਥੋੜੀ ਛਾਲੋ ਤਾਲੋ ਥੋੜੀ ਚਾਹੀਦਾ, ਨਹੀਂ ਤੇ ਜਾਇਦਾਦ ਵੱਲ ਹੀ ਲੋਕਾਂ ਦਾ ਧਿਆਨ ਹੋ ਜਾਂਦਾ ਵਾ।
ਅੱਛਾ, ਇਹਦਾ ਮਤਲਬ ਫਿਰ ਮੁੰਡੇ ਨਾਲ ਤੇਰੀ ਗੱਲ ਚੱਲਦੀ ਆ?
ਨਹੀਂ, ਗੱਲ ਨਹੀਂ ਅਜੇ ਕੋਈ ਵੀ ਚੱਲਦੀ।
ਅੱਛਾ।
ਮੇਰਾ ਇਰਾਦਾ ਮੰਮੀ ਨਾਲ ਗੱਲ ਕਰਾਂ।
ਆਂਟੀ ਮੰਨ ਜਾਣਗੇ? ਤੇ ਨਾਲੇ ਹਾਂ ਤੇਰਾ ਭਰਾ ਜਿਹੜਾ ਚਿੱਬੜ ਜਿਹਾ, ਇਹ ਮੰਨ ਜਾਊਗਾ?
ਉਹ ਹੀ ਨਹੀਂ ਨਾ ਪਤਾ। ਇਹੋ ਗੱਲ ਦਾ ਤੇ ਡਰ ਵਾ ਮੈਨੂੰ। ਇਹ ਆ ਪਹਿਲਾਂ ਮੈਂ ਮੁੰਡੇ ਨੂੰ ਤੇ ਪੁੱਛਾਂ ਵੀ ਉਹਦੇ ਦਿਲ 'ਚ ਮੇਰੇ ਬਾਰੇ ਕੀ ਆ। ਮੇਰੇ ਦਿਲ 'ਚ ਤੇ ਇਦਾਂ ਹੀ ਹੋਣ ਡਿਆ ਵੀ ਚੱਲ ਮੁੰਡਾ ਚੰਗਾ ਵਾ ਤੇ ਨਾਲੇ ਮੈਨੂੰ ਪਸੰਦ ਵੀ ਆ, ਤੇ ਇੱਕ ਵਾਰੀ ਗੱਲ ਕਰ ਲੈਨੀ ਆ ਵੀ ਮੇਰੇ ਨਾਲ ਵਿਆਹ ਕਰਾਊਗਾ ਕਿ ਨਹੀਂ।
ਮੇਰੀ ਮੰਨ ਤੇ ਰਹਿਣ ਦੇ, ਕੋਈ ਹੋਰ ਲੱਭ, ਆਂਟੀ ਨੂੰ ਕਹਿ ਵਧੀਆ ਲੱਭ ਰਿਸ਼ਤਾ, ਉਹਦੇ ਨਾਲ ਤੂੰ ਕਰਾਉਣਾ ਇੱਥੇ।
ਯਾਰ, ਮਨ ਦੀ ਵੀ ਤੇ ਕੋਈ ਗੱਲ ਹੁੰਦੀ ਆ ਨਾ, ਮਨ ਨੂੰ ਵੀ ਤੇ ਕੋਈ ਚੰਗਾ ਲੱਗਣਾ ਚਾਹੀਦਾ ਨਾ।
ਤੇ ਮਨ ਨੂੰ ਉਹੀ ਚੰਗਾ ਲੱਗਣਾ ਸੀ। ਹੈ ਕਿਦਾਂ ਦਾ ਵੇਖਣ ਨੂੰ?
ਵੇਖਣ ਨੂੰ ਤੇ ਠੀਕ ਠਾਕ ਹੀ ਆ।
ਹੈ ਵੀ ਠੀਕ ਠਾਕ ਵਾ, ਹੈ ਵੀ ਗਰੀਬ ਵਾ, ਮਾਂ ਪਿਓ ਨਹੀਂ ਉਹਦੇ ਹੈਗੇ, ਤੇ ਫਿਰ ਵੇਖਿਆ ਕੀ ਆ ਬਲਜੀਤ?
ਦਿਲ ਵੇਖਿਆ ਹੀ ਉਹਦਾ, ਨਾਲੇ ਕਿੰਨਾ ਕੰਮ ਕਰਦਾ ਵਾ ਮੰਮੀ ਦੇ ਨਾਲ, ਤੈਨੂੰ ਕੀ ਪਤਾ ਵਾ। ਮੈਂ ਜਾਨੀ ਆਉਂਦੀ ਰਹਿੰਦੀ, ਮੈਂ ਵੇਹਨੀ ਰਹਿੰਦੀ ਆ ਵੀ ਦੁਨੀਆ ਕਿੱਦਾਂ ਦੀ ਆ, ਕਿਹੜੇ ਰੰਗਾਂ 'ਚ। ਲੋਕੀ ਤੇ ਅੱਖਾਂ ਨਾਲ ਇਸ਼ਾਰੇ ਕਰ ਕਰ ਗੱਲਾਂ ਕਰ ਜਾਂਦੇ ਆ, ਉਹ ਇਤਨਾ ਦਾ ਨਹੀਂ ਹੈਗਾ।
ਚੱਲ ਤੇਰੀ ਲਾਈਫ, ਫਿਰ ਵੇਖ ਲਾ ਆਪੇ, ਆਪਣਾ ਡਿਸੀਜਨ ਸੋਚ ਸਮਝ ਕੇ ਲਈਂ, ਮੈਂ ਇੱਕ ਵਾਰੀ ਫੇਰ ਕਹਿੰਨੀ ਤੈਨੂੰ। ਨਹੀਂ ਤੇ ਜਿੱਡਾ ਤੁਹਾਡਾ ਕਾਰੋਬਾਰ ਵਧੀਆ, NRI ਰਿਸ਼ਤਾ ਤੈਨੂੰ ਵੀ ਮਿਲ ਜਾਣਾ ਕੋਈ।
ਮਿਲ ਤੇ ਜਾਣਾ ਵਾ, ਪਰ ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਵੇਖ ਲੈਨੀ ਆ। ਜੇ ਉਹਦੇ ਮਨ 'ਚ ਮੇਰੇ ਬਾਰੇ ਹੋਊਗਾ ਨਾ ਕੋਈ ਫੀਲਿੰਗ ਤੇ ਦੱਸ ਦਊਗਾ, ਨਹੀਂ ਤੇ ਫਿਰ ਕੋਈ ਤੇ ਬਾਹਰੋਂ ਤੇ ਵੇਖਣਾ ਹੀ ਆ ਰਿਸ਼ਤਾ।
ਚੱਲ ਮਰਜ਼ੀ ਤੇਰੀ, ਵੇਖ ਲੈ ਜੋ ਤੈਨੂੰ ਸਹੀ ਲੱਗਦਾ ਵਾ।
ਲੈ, ਕਹਿਣ ਡਈ ਉੱਥੇ ਖਲੋਤੀਆਂ ਆ ਗਈਆਂ ਈ।
ਹਾਂਜੀ, ਮੈਂ ਕਿਹਾ ਆਂਟੀ ਤੂੰ ਸਬਜ਼ੀਆਂ ਸੁਬਜ਼ੀਆਂ ਵੇਖਣ ਲੱਗ ਪਈ ਨਾਲੇ ਤੇ ਨਾਲੇ ਕੁਛ ਕਾਲਜ ਦੀਆਂ ਆਪਾਂ ਗੱਲਾਂ ਕਰਨ ਲੱਗ ਪਈਆਂ।
ਇਹ ਇੱਥੇ ਹੀ ਮਰਨ ਡਈ ਸੜ ਸੜ ਕੇ ਵੀ ਦੋਵੇਂ ਜਣੀਆਂ ਚਲ ਗਈਆਂ ਤੇ ਮੈਨੂੰ ਨੀ ਨਾਲ ਖੜਿਆ, ਮੈਂ ਵੀ ਗੱਲਾਂ ਸੁਣਨੀਆਂ ਸੀ।
ਨਾ ਕਿਹੜੀਆਂ ਗੱਲਾਂ ਕਰਦੀਆਂ, ਮੈਨੂੰ ਵੀ ਦੱਸੋ।
ਲੈ, ਤੈਨੂੰ ਕੀ ਦੱਸੀਏ?
ਉੱਥੇ ਆ ਜਾਂਦੀ ਸਾਡੇ ਲਾਗੇ।
ਉਦੋਂ ਤੇ ਮੈਨੂੰ ਭਜਾਉਂਦੀਆਂ ਸੀ, ਇੱਥੇ ਮੈਂ ਕਿਹਾ ਬਹਿ ਕੇ ਅੰਦਰ ਗੱਲਾਂ ਕਰ ਲਓ ਤੇ ਉੱਠ ਕੇ ਫਟਾਫਟ ਉਧਰ ਭੱਜ ਗਈਆਂ। ਕੀ ਪਤਾ ਕਿਹੜੀਆਂ ਗੱਲਾਂ ਸੀ ਤੁਹਾਡੀਆਂ।
ਕਿਉਂ ਭਜਾਉਂਦੀਆਂ ਤੁਸੀਂ ਮੇਰੀ ਕੁੜੀ ਨੂੰ? ਇੱਥੇ ਵੇਖ ਲੈ ਕਿੱਦਾਂ ਮਾਂਹ ਮੁੱਠ ਰਹਿੰਦਾ ਡੀ ਢਿੱਡ ਵਿੱਚ। ਬਲਜੀਤ, ਤੈਨੂੰ ਪਤਾ ਤਾਂ ਹੈਗਾ ਉਹ ਕਿੰਨਾ ਗੁੱਸਾ ਕਰਦੀ ਤੇ ਮੇਰੇ ਨਾਲ ਗੁੱਸਾ ਡਈ ਓ ਝਾੜਨ।
ਮੰਮੀ ਐਵੇਂ ਗੁੱਸਾ ਕਰਦੀ ਰਹਿੰਦੀ ਆ, ਇਹਦਾ ਤਾਂ ਬਸ ਇਹੋ ਹੀ ਕੰਮ ਆ, ਕੋਈ ਨਿੱਕੀ ਨਿੱਕੀ ਗੱਲ ਨੂੰ ਫੜ ਕੇ ਬੈਠੀ ਰਹਿੰਦੀ। ਨਾਲੇ ਮੰਮੀ ਅਸੀਂ ਕਾਹਦੀਆਂ ਗੱਲਾਂ ਕਰਨੀਆਂ, ਸਾਡੀਆਂ ਕਿੰਨੀਆਂ ਗੱਲਾਂ ਹੁੰਦੀਆਂ ਪੁਰਾਣੀਆਂ। ਨਾਲੇ ਇਹ ਕਿਹੜਾ ਸਾਡੇ ਨਾਲ ਪੜ੍ਹੀ ਏ, ਸਾਡੇ ਤੋਂ ਕਿੰਨੀ ਪਿੱਛੇ ਸੀ, ਇਹਨੂੰ ਅਸੀਂ ਕੀ ਦੱਸਣਾ ਸੀ ਭਲਾ।
ਕੀ ਗੱਲ, ਜੇ ਪਿੱਛੇ ਸੀ ਤੇ ਮੈਨੂੰ ਗੱਲ ਨਹੀਂ ਦੱਸ ਸਕਦੀਆਂ ਸੀ?
ਲੈ,
ਕਿਹੜੀ ਪਰਦੇ ਵਾਲੀ ਗੱਲ ਸੀ ਜਿਹੜੀ ਮੇਰੇ ਤੋਂ ਪਰਦੇ ਨਾਲ ਕਰਨੀ?
ਚੱਲ ਪੁੱਤ ਛੱਡ। ਪੁੱਤ, ਤੂੰ ਆ ਜਾ ਕਰ ਕਿਤੇ, ਫੇਰਾ ਪੂਰਾ ਮਾਰ ਜਿਆ ਕਰ ਕਿਤੇ, ਤੂੰ ਆਈ ਨਹੀਂ ਕਦੀ।
ਆਂਟੀ, ਏਦਾਂ ਘਰੋਂ ਹੀ ਨਹੀਂ ਨਿਕਲਿਆ ਜਾਂਦਾ। ਪਹਿਲਾਂ ਤੁਹਾਨੂੰ ਪਤਾ ਕਾਲਜ ਸੀ, ਕਾਲਜ ਤੋਂ ਬਾਅਦ ਘਰ ਦੇ ਹੀ ਨਹੀਂ ਕੰਮ ਮੁੱਕਦੇ। ਕਦੀ ਮੰਮੀ ਕਿਤੇ ਲੈ ਜਾਂਦੇ, ਹੁਣ ਮੰਮੀ ਵੀ ਮੇਰਾ ਲੈਂਦੇ ਹੀ ਲਾਹ ਵੀ ਕਦੀ ਕਿਤੇ ਲੈ ਜਾਂਦੇ ਵੀ ਸਕੂਟੀ ਚਲਾਉਣੀ ਆਂਦੀ, ਚੱਲ ਮਾਵਾਂ ਧੀਆਂ ਇੱਥੇ ਚੱਲੀਏ।
ਪੁੱਤ, ਹੁੰਦਾ ਹੀ ਆ ਨਾ ਮਾਵਾਂ ਨੂੰ ਲਾਹ ਵੀ ਧੀਆਂ ਪੁੱਤ ਜੇ ਚਲੋ ਸਾਧਨ ਚਲਾਉਂਦੇ ਆ ਤੇ ਫਿਰ ਉਹਨਾਂ ਨੂੰ ਹੁੰਦਾ ਵੀ ਅਸੀਂ ਨਾਲ ਜਾਈਏ ਤੇ ਛੇਤੀ ਮੁੜ ਆਈਏ। ਤੈਨੂੰ ਪਤਾ ਅੱਜ ਕੱਲ ਆਟੋ ਊਟੋ ਨਹੀਂ ਮਿਲਦੇ ਹੈਗੇ, ਐਵੇਂ ਧੱਕੇ ਹੀ ਖਾਣ ਵਾ ਸਾਰੀ ਦਿਹਾੜੀ ਫਿਰ ਰਾਵਾਂ 'ਚ।
ਆਂਟੀ, ਤੁਸੀਂ ਬਲਜੀਤ ਨੂੰ ਵੀ ਘੱਲਿਓ ਹੁਣ ਕਿਸੇ ਦਿਨ।
ਪੁੱਤ, ਮੈਂ ਤੈਨੂੰ ਕਦੀ ਨਹੀਂ ਰੋਕਿਆ ਵੀ ਤੂੰ ਨਾ ਜਾ, ਪਤਾ ਨਹੀਂ ਇਹ ਘਰੋਂ ਹੀ ਨਹੀਂ ਨਿਕਲਦੀ। ਇਹਨੂੰ ਤਾਂ ਕਿਤੇ ਫੁਰਸਤ ਹੀ ਨਹੀਂ ਆਪਣੇ ਭੈਣ ਭਰਾਵਾਂ ਤੋਂ ਵੀ ਚਾਹੇ ਮੈਂ ਬਾਹਰ ਚਲ ਜਾ, ਕਿਤੇ ਘੁੰਮ ਫਿਰ ਕੇ ਆਵਾਂ, ਘਰ ਹੀ ਲੱਗੀ ਰਹਿੰਦੀ ਆ ਸਾਰੀ ਦਿਹਾੜੀ।
ਆਂਟੀ, ਏਦਾਂ ਜਦੋਂ ਕਾਲਜ ਜਾਂਦੇ ਉਦੋਂ ਵੀ ਨਹੀਂ ਕਿਸੇ ਨੂੰ ਮਿਲ ਗਿਲ ਕੇ ਖੁਸ਼। ਮੇਰੇ ਬਸ ਮੇਰੇ ਲਾਗੇ ਬਹਿਣਾ ਤੇ ਬਾਕੀ ਸਾਰਿਆਂ ਨੇ ਹੈਲੋ ਹਾਏ ਸੀ। ਸਿੱਧੇ ਕਲਾਸ ਤੇ ਕਲਾਸ ਚ ਬੱਸ 'ਚ ਬਹਿ ਕੇ ਸਾਰਾ ਬੰਦ।
ਪਤਾ ਨਹੀਂ ਇਹਦਾ ਸੁਭਾਅ ਹੀ ਕਿੱਦਾਂ ਦਾ ਵਾ।
ਆਹੇ ਹੁਣ ਬੱਸ ਵੀ ਕਰੋ, ਹੁਣ ਮੇਰੀਆਂ ਸਿਫਤਾਂ ਕਰੀ ਜਾਣੀਆਂ ਵਾ।
ਆਹੋ, ਟਾਈਮ।
ਨਾਲੇ ਮੰਮੀ ਬਹੁਤੀਆਂ ਸਹੇਲੀਆਂ ਬਣਾ ਕੇ ਕਰਨੀਆਂ ਵੀ ਕੀ, ਇੱਕ ਹੈਗੀ ਆ ਨਾ, ਇੱਕੋ ਹੀ ਬੜੀ ਆ, ਉਹ ਵੀ ਲੱਖਾਂ ਵਰਗੀ ਆ।
ਚਲੋ।
ਚਲੋ ਆਂਟੀ, ਮੈਂ ਵੀ ਜਾਂਦੀ ਹੁਣ, ਟਾਈਮ ਬੜਾ ਹੋ ਗਿਆ ਜੀ, ਮੰਮੀ ਦਾ ਫੋਨ ਵੀ ਆ
ਹਾਏ, ਰੋਟੀ ਬਣੀ ਪਈ ਆ।
ਰੋਟੀ ਪਾਣੀ ਪੱਕਾ ਵਾ। ਏਦਾਂ ਕਰ, ਰੋਟੀ ਖਵਾ ਕੇ।
ਕੁਛ ਖਾਧਾ? ਨਹੀਂ ਨਹੀਂ, ਹੁਣ ਨਹੀਂ ਮੈਂ ਕੁਛ ਖਾਣਾ। ਮੈਂ ਘਰੋਂ ਵੀ ਰੋਟੀ ਖਾ ਕੇ ਆਈ ਜੀ, ਮੰਮਾ ਨੇ ਵੀ ਆਲੂ ਵਾਲੇ ਪਰੌਂਠੇ ਲਾਏ ਸੀ ਤੇ ਘਰੋਂ ਵੀ ਖਾਧੇ, ਇੱਥੇ ਆਣ ਕੇ ਇੱਥੇ ਵੀ ਕਿੰਨਾ ਕੁਝ ਖਾ ਲਿਆ।
ਤੇ ਜਦੋਂ
ਆਲੂ ਵਾਲੇ ਪਰੌਂਠੇ ਖਾ ਖਾ ਕੇ ਦੀਦੀ ਤੂੰ ਵੀ ਆਲੂ ਵਰਗੀ ਹੋਈ ਜਾਂਦੀ ਓਦਾਂ।
ਹੈ ਤਾਂ ਸਹੀ ਆ, ਪਰ ਕੀ
ਪਤਾ ਨਹੀਂ ਆ ਕੁੜੀ ਵੀ ਨਾ ਗੱਲ ਵੱਖੀਓਂ ਕਰਦੀ।
ਓਦਾਂ ਆਂਟੀ ਕਹਿੰਦੇ ਨਾ ਨਿੱਕਾ ਲਾਡਲਾ ਹੁੰਦਾ ਵਾ, ਮੈਂ ਵੀ ਆਪਣੇ ਘਰ ਚ ਏਦਾਂ
ਨਾਲੇ ਮੰਮੀ ਉਹ ਮੰਮੀ, ਇਹੋ ਗੱਲ ਮੈਂ ਕਹਿਣ ਲੱਗੀ ਸੀ ਵੀ ਸੁੱਖ ਗੁੱਸਾ ਨਹੀਂ ਕਰਦੀ।
ਗੁੱਸਾ ਨਾ ਕਰੇ, ਇਹਦਾ ਸੁਭਾਅ ਹੀ ਏਦਾਂ ਦਾ।
ਨਹੀਂ, ਸਕੂਲੇ ਵੀ ਇਹਨੂੰ ਬੜਾ ਕੁ ਕਹਿੰਦੇ ਹੁੰਦੇ, ਪਰ ਇਹਨੇ ਕਦੀ ਗੁੱਸਾ ਨਹੀਂ ਕੀਤਾ, ਤਾਂ ਇਹ ਤੇ ਪੱਕੀ ਸਹੇਲੀ ਬਣੀ ਰਹੀ। ਉਹ ਕੁੜੀਆਂ ਤੇ ਹੋਰ ਕਿੰਨਾ ਗੁੱਸਾ ਗਾਸਾ ਕਰ ਲੈਂਦੀਆਂ ਵਾ।
ਹਾਂ, ਨਹੀਂ, ਚਲ ਹੁਣ ਮੈਂ ਜਾਵਾਂ।
ਤੇ ਚੱਲ ਜਾਣਾ ਫਿਰ?
ਨਹੀਂ ਨਹੀਂ, ਬਸ ਹੁਣ ਮੈਂ ਜਾਣਾ, ਹੁਣ ਨਹੀਂ ਮੈਨੂੰ ਬਹਿਣ ਨੂੰ ਤੇ ਖਲੋਣ ਨੂੰ ਨਾ ਹੁਣ ਕਵੀਂ।
<laughs> ਚਲ ਠੀਕ ਆ।
ਹਾਂ, ਚਲੋ ਠੀਕ ਆ ਆਂਟੀ।
ਚੰਗਾ ਪੁੱਤ, ਚੰਗਾ। ਆਉਂਦੀ ਜਾਂਦੀ ਰਿਹਾ ਕਰ।
ਹਾਂ, ਠੀਕ ਆ, ਠੀਕ ਆ ਰਾਜਵਿੰਦਰ।
ਵੇਖ ਲਓ, ਕੋਈ ਹੋਰ ਗੱਲਬਾਤ ਰਹਿੰਦੀ ਤੇ ਕਰ ਲੈਣੀ ਸੀਗੀ।
ਨਹੀਂ, ਚੱਲ ਆਪ ਬਾਹਰ ਤੱਕ ਤੂੰ ਮੈਨੂੰ ਛੱਡ ਆ।
ਚੱਲ ਆ ਜਾ।
ਰਾਜਵਿੰਦਰ, ਮੈਨੂੰ ਕੁੜੀ ਦਾ ਸੁਭਾਅ ਬੜਾ ਚੰਗਾ ਲੱਗਾ ਹਨਾ, ਮੇਲੂ ਜੀ ਆ ਓਦਾਂ। ਮੈਨੂੰ ਬੜੀ ਚੰਗੀ ਲੱਗੀ। ਓਦਾਂ ਮੈਂ ਕਿਹਾ ਵੀ ਇਹੋ ਜਿਹਾ ਧੀ ਪੁੱਤ ਨਾ ਖੁਸ਼ ਰਹਿਣ ਵਾਲਾ ਘੱਟ ਹੀ ਮਿਲਦਾ ਵਾ, ਪਰ ਮੇਰੇ ਦਿਲ ਨੂੰ ਬੜੀ ਲੱਗੀ ਇਹ ਵੀ ਓਦਾਂ।
ਮੰਮੀ, ਜੇ ਉਹ ਤੇਰੇ ਮਨ ਨੂੰ ਲੱਗੀ ਆ, ਕਿਤੇ ਮਨ 'ਚ ਇਹ ਸੋਚ ਕੇ ਨਾ ਬਹਿ ਜਾਓ ਵੀ ਉਹਨੂੰ ਇਸ ਘਰ ਦੀ ਨੂੰਹ ਬਣਾ ਲਈਏ।
ਕਿਉਂ, ਮਾੜੀ ਵੀ ਕਿਹੜੀ ਗੱਲੋਂ?
ਤੇ ਚੰਗੀ ਵੀ ਕਿਹੜੇ ਪਾਸਿਓਂ ਆ, ਹੈ ਕਿੱਦਾਂ ਦੀ ਭਟੂਰੇ ਵਰਗੀ।
ਲੈ।
ਲੈ।
ਆਹ ਕਿੱਦਾਂ ਦੀ ਗੱਲ ਕੀਤੀ ਹੋਈ ਮੰਮੀ? ਆਹ ਤੂੰ ਵਧੀਆ ਸੋਚਿਆ ਈ ਓ, ਨਾਲੇ ਮੇਰੀ ਸਹੇਲੀ ਆ, ਨਾਲੇ ਸਾਡੀ ਬਣਿਆ ਬੜੀ ਕਰਨੀ ਆ।
ਮੈਨੂੰ ਬੜੀ ਚੰਗੀ ਲੱਗੀ ਓਦਾਂ ਬਲਜੀਤ।
ਨਾ ਏਦਾਂ ਕਿੱਦਾਂ ਚੰਗੀ ਲੱਗੀ? ਉਹ ਕਿੱਦਾਂ ਉਹਦੀ ਹਾਂ 'ਚ ਹਾਂ ਮਿਲਾਉਣ ਡੇ, ਉਹਦੀ ਬਣਿਆ ਕਰਨੀ ਆ। ਮੈਂ ਤੁਹਾਨੂੰ ਦੱਸਤਾ ਹੀ, ਮੇਰਾ ਵੀਰ ਵਿਆਹੂਗਾ ਤੇ ਮੇਰੀ ਮਨਪਸੰਦ ਦੀ ਕੁੜੀ ਨਾਲ, ਇਹਦੀ ਸਹੇਲੀ ਸਹੂਲੀ ਨਾਲ ਨਹੀਂ ਵਿਆਹੁਣਾ।
ਮੇਰਾ ਵੀਰ ਵਿਆਹੂਗਾ ਤੇ ਮੇਰੀ ਮਨਪਸੰਦ ਦੀ ਕੁੜੀ ਨਾਲ। ਉਹ ਹੁਣ ਮੈਂ ਸਹੇਲੀ ਲੈ ਕੇ ਆਉਂਗੀ, ਨਾਲੇ ਸਾਡੀ ਦੋਵਾਂ ਦੀ ਬੜੀ ਬਣਿਆ ਕਰਨੀ। ਵੇਖੀ ਸਹੀ, ਵੰਨ ਸੁਵੰਨੀਆਂ ਉਹਨੇ ਮੈਨੂੰ ਚੀਜ਼ਾਂ ਦਿਆ ਕਰਨੀਆਂ।
ਹਾਂ, ਬਾਅਦ ਚ ਗੁੱਤੋ ਗੁੱਤੀ ਵੀ ਤੁਸੀਂ ਹੋਇਆ ਕਰਨਾ ਵਾ। ਉਹ ਪਹਿਲਾਂ ਪਹਿਲਾਂ ਹੀ ਹੁੰਦੀਆਂ ਜਦੋਂ ਸਹੇਲੀਆਂ ਹੋਣ, ਜਦੋਂ ਭਰਜਾਈਆਂ ਬਣ ਜਾਣ ਨਾ, ਅਗਲੀਆਂ ਫਿਰ ਲਾਗੇ ਨੀ ਲਾਉਂਦੀਆਂ ਹੁੰਦੀਆਂ।
ਨਹੀਂ, ਤੁਹਾਡੀ ਤੇ ਉਹ ਗੱਲ, ਪਿੰਡ ਬੱਧੇ ਨਾ ਤੇ ਮੰਗਣ ਵਾਲੇ ਪਹਿਲਾਂ ਹੀ ਆ ਗਏ, ਉਹ ਗੱਲ ਤੁਹਾਡੀ ਆ ਵੀ ਤੁਸੀਂ ਐਵੇਂ ਲੜੀ ਜਾਣ ਡੀਆਂ। ਓਦਾਂ ਮੈਂ ਤੁਹਾਨੂੰ ਕਿਹਾ ਵੀ ਮਨ ਨੂੰ ਲੱਗੀ ਆ, ਉਹ ਵੀ ਮੇਰੀਆਂ ਧੀਆਂ ਵਰਗੀ ਧੀ ਆ।
ਹਾਂ, ਇੱਥੋਂ ਤੱਕ ਹੀ ਰੱਖਿਓ ਕਿ ਉਹ ਧੀਆਂ ਵਰਗੀ ਆ, ਨੂੰਹ ਬਣਾਉਣ ਤੱਕ ਨਾ ਜਾਓ ਤੇ ਨਾਲੇ ਇਹਦੇ ਪਿੱਛੇ ਤੇ ਬਿਲਕੁਲ ਨਾ ਲੱਗਿਓ।
ਤੁਸੀਂ ਐਵੇਂ ਲੜੀ ਜਾਣ ਰਾਜਵਿੰਦਰ।
ਨਹੀਂ ਤੇ ਮੈਂ ਬਣਾਉਣੀ ਆਪਣੀ ਭਾਬੀ, ਤੈਨੂੰ ਕੀ ਲੱਗੇ?
ਨਾਲੇ ਰਾਜਵਿੰਦਰ ਪੁੱਤ, ਇਹਦੇ ਵਿੱਚ ਮਾੜਾ ਵੀ ਕੀ ਆ?
ਕਰਨਾ ਨੀ ਉਹਦਾ ਵਿਆਹ?
ਕੁੜੀਆਂ ਕਿਹੜੀਆਂ ਲੱਭਣ ਡੀਆਂ ਵਾ? ਨਾਲੇ ਸੋਹਣੀ ਸੁਨੱਖੀ ਆ, ਨਾਲੇ ਸੁਭਾਅ ਹੀ ਮੈਨੂੰ ਬੜਾ ਚੰਗਾ, ਮੇਰੇ ਤੇ ਮਨ ਨੂੰ ਹੀ ਮੋਹੀ ਆ।
ਤੇ ਮੇਰਾ ਵੀਰ ਮਾੜਾ ਵਾ? ਇਹਦੇ ਨਾਲੋਂ ਕਿਤੇ ਸੋਹਣੀਆਂ ਲੱਭ ਜਾਣੀਆਂ ਵਾ। ਮੈਂ ਤੁਹਾਨੂੰ ਦੱਸਤਾ ਹੀ ਆ, ਜੇ ਤੁਸੀਂ ਇੱਥੇ ਰਿਸ਼ਤਾ ਕੀਤਾ ਨਾ ਤੇ ਫਿਰ ਇਹ ਹੀ ਆਇਆ ਕਰੂਗੀ, ਮੈਂ ਵੀ ਨਹੀਂ ਆਇਆ ਕਰਨਾ।
ਤੂੰ ਕਿੱਥੇ ਜਾਣਾ ਵਾ?
ਭੈਣਾ, ਨਾ ਛੱਡ, ਨਾ ਛੱਡ, ਉਹਦਾ ਰਿਸ਼ਤੇ ਦੀ ਕਿਤੇ ਗੱਲ ਚੱਲਣ ਡਈ ਆ। ਮੈਂ ਤਾਂ ਉਸ ਤਰ੍ਹਾਂ ਮਖੌਲ ਕਰਨ ਡਈ ਸੀ। ਨਾਲੇ ਉਹ ਮੈਂ ਤੇ ਕਦੀ ਆਪਾਂ ਏਦਾਂ ਸੋਚਿਆ ਹੀ ਨਹੀਂ ਮੰਮੀ ਉਹਦੇ ਬਾਰੇ ਵੀ ਆਪਾਂ ਉਹਨੂੰ ਵਿਆਹ ਕੇ ਲਿਆਵਾਂਗੇ। ਨਾਲੇ ਸਹੇਲੀਆਂ ਭੈਣਾਂ ਬਣੀਆਂ ਹੁੰਦੀਆਂ, ਚੰਗੇ ਵੀ ਨੀ ਲੱਗੀਦਾ ਏਦਾਂ, ਹਨਾ? ਕੱਲ ਨੂੰ ਫਿਰ ਉਹਦਾ ਮਾਂ ਪਿਓ ਵੀ ਆਖੂਗਾ ਵੀ ਇਹਨਾਂ ਦੀ ਕੋਈ ਗੱਲਬਾਤ ਆ, ਉਹਨਾਂ ਦੇ ਵਿਚਾਰਿਆਂ ਦੇ ਉਹਦੇ ਮਨ 'ਚ ਤੇ ਉਹ ਕੁੜੀ ਦੇ ਕੋਈ ਗੱਲਬਾਤ ਵੀ ਨਹੀਂ ਹੈਗੀ।
ਚੰਗਾ ਵਾ ਮੰਗੀ ਆ, ਨਾ ਵੀ ਮੰਗੀ ਹੁੰਦੀ ਨਾ ਤੇ ਮੈਂ ਇੱਥੇ ਤੇ ਲਿਆਉਣੀ ਨਹੀਂ ਸੀ ਦੇਣੀ।
ਨਹੀਂ ਭੈਣਾ, ਮੰਗੀ ਨਹੀਂ, ਹਜੇ ਗੱਲਬਾਤ ਚੱਲਣ ਡਈ ਇਹਨਾਂ ਦੇ ਮੁੰਡੇ ਨਾਲ। ਉਹ ਜਿੰਨੇ ਬਾਹਰ ਜਾਣਾ, ਉਹ ਇੱਥੇ ਕਰਾਉਂਦੀ ਵਿਆਹ?
ਮੰਮੀ, ਤੈਨੂੰ ਲੱਗਦਾ ਉਹਦੇ ਵੱਲ ਦੇਖ ਕੇ ਕਿ ਉਹ NRI ਮੁੰਡੇ ਨਾਲ ਵਿਆਹੀ ਜਾਊਗੀ? ਇੱਥੇ ਤੁਸੀਂ, ਇੱਥੇ ਮੈਂ, ਵੇਖਿਓ ਅਗਲਿਆਂ ਨੇ ਨਾ ਕਰਕੇ ਜਾਣੀ ਆ।
ਨਹੀਂ, ਪੜ੍ਹੀ ਲਿਖੀ ਹੈਗੀ ਆ, ਗੋਰਾ ਚਿੱਟਾ ਉਹਦਾ ਰੰਗ ਵਾ, ਸੋਹਣੀ ਸੁਨੱਖੀ ਲੱਗਦੀ ਆ, ਹੋਰ ਕੀ ਤੋਂ ਵੱਧ ਕੀ ਚਾਹੀਦਾ? ਉਹ ਮਾੜਾ ਜਿਹਾ ਸਰੀਰ ਹੀ ਭਾਰਾ ਵਾ।
ਉਹ ਰੰਗ ਨੂੰ ਦੀਦੀ ਕੀ ਕਰਨਾ, ਚੱਟਣਾ ਵਾ? ਤੁਰਨਾ ਉਹਨੂੰ ਨਹੀਂ ਆਉਂਦਾ, ਵੇਖ ਕਿੱਦਾਂ ਤੁਰਦੀ ਦੜੰਗੇ ਮਾਰ ਮਾਰ ਕੇ, ਬਹਿਣਾ ਕਿਤੇ ਉਹਨੂੰ ਨਹੀਂ ਆਉਂਦਾ।
ਨਹੀਂ, ਤੁਸੀਂ ਤੇ ਕਿਤੇ ਮੇਰਾ ਸਿਰ ਹੀ ਖਾ ਲਿਆ ਦੋਵਾਂ ਜਣੀਆਂ ਨੇ।
ਮੰਮੀ, ਮੇਰੀ ਗੱਲ ਸੁਣ, ਜਿੱਦਣ ਨਾ ਸਾਬੀ ਦੀ ਵਹੁਟੀ ਵੇਖਣ ਜਾਣਾ ਨਾ, ਇਹਨੂੰ ਨਾਲ ਨਹੀਂ ਖੜਨਾ। ਇਹਨੇ ਤੈਨੂੰ ਕਦੀ ਤਰਾ ਕੇ ਵੇਖਣਾ, ਕਦੀ ਉਹਨੂੰ ਕਹਿਣਾ ਗੱਲਾਂ ਕਰਕੇ ਦੱਸ, ਇਹਨੇ ਨੀ ਉਹ ਰਿਸ਼ਤਾ ਨੇਪਰੇ ਚਾੜ੍ਹਨਾ।
ਤੇ ਨਾ ਵੇਖਣਾ ਨਹੀਂ ਆ, ਇੱਕੋ ਇੱਕ ਭਾਬੀ ਲਿਆਉਣੀ, ਵੇਖ ਚਾਖ ਕੇ ਲਿਆਉਣੀ, ਤੇਰੇ ਵਾਂਗੂ ਏਦਾਂ ਨਹੀਂ ਲੈ ਆਉਣੀ ਚੁੱਕ ਕੇ।
ਲੈ।
ਏਦਾਂ ਕਰ,
ਕੋਈ ਵਿੰਗੀ ਟੇਢੀ ਲਿਆ ਕੇ ਤੇ ਪਸੰਦ ਕਰਕੇ ਲੈ ਆਈਂ।
ਤੇ ਉੱਥੇ ਉਹ ਵਿਚਾਰੀ ਤੁਰ ਫਿਰੂਗੀ ਤੇ ਆਪੇ ਮੁੜ ਕੇ ਤੈਨੂੰ ਵੇਖ ਨਹੀਂ ਪਸੰਦ ਕਰਨੀ।
ਇਹਨੂੰ ਨਹੀਂ ਖੜਨਾ ਮੰਮੀ, ਇਹਨੇ ਤੇ ਜਿੱਦਾਂ ਦੀ ਹੋਈ ਕਾਣੀ ਗੰਜੀ, ਇਹਨੇ ਕਹਿਣਾ ਸੋਹਣੀ ਆ, ਸੋਹਣੀ ਆ।
ਉਹ ਚੰਗਾ ਭੈਣਾ, ਮੈਂ ਜਾਂਦੀ ਵੀ ਨਹੀਂ, ਲੈ ਆਓ ਆਪੇ ਜਾ ਕੇ।
ਜਾ, ਜਾ। ਆਪਣੀਆਂ ਸਹੇਲੀ ਦੀਆਂ ਖੱਟਾਂ ਮਿੱਠੀਆਂ ਮਾਰਦੀ ਤੇ ਹੁਣ ਵੇਖ ਕਿੱਡੀਆਂ ਗੱਲਾਂ ਸੁਣਾਉਂਦੀ।
ਓਦਾਂ ਰਾਜਵਿੰਦਰ, ਗੁੱਸਾ ਤਾਂ ਤੈਨੂੰ ਇਹੋ ਹੀ ਆ ਨਾ ਵੀ ਮੈਂ ਇਹਨਾਂ ਦੀਆਂ ਗੱਲਾਂ ਨਹੀਂ ਸੁਣੀਆਂ। ਉਹਨਾਂ ਭਾਵੇਂ ਖੁੱਥੜੀਆਂ ਨੇ ਕੋਈ ਗੱਲਾਂ ਕੀਤੀਆਂ ਵੀ ਨਾ ਹੋਣ ਤੇ ਤੂੰ ਐਵੇਂ ਉੱਬਲ ਉੱਬਲ ਪੈਣ ਡਈ ਵੀ ਪਤਾ ਨਹੀਂ ਉਹਨਾਂ ਨੇ ਕਿਹੜੀਆਂ ਗੱਲਾਂ ਕਰ ਲਈਆਂ। ਹੱਦ ਹੀ ਮੁੱਕੀ ਤੇਰੀ ਵੀ ਕੁੜੀਏ ਕਿਤੇ।
ਹੱਦ ਮੁੱਕੀ ਆ, ਕੋਈ ਗੱਲ ਨਹੀਂ, ਕੋਈ ਨਾ ਕੋਈ ਗੱਲ ਤੇ ਹੈ ਆ, ਪਤਾ ਤੇ ਮੈਂ ਲਾ ਹੀ ਲੈਣਾ ਵੀ ਕਿਹੜੀਆਂ ਗੱਲਾਂ ਕਰਦੀਆਂ ਸੀ।
ਬੈਠੇ ਮੰਮੀ?
ਬੈਠੇ ਆ ਸਾਬੀ, ਅੱਜ ਧੁੱਪ ਬੜੀ ਸੋਹਣੀ ਲੱਗੀ, ਅੰਦਰ ਵੀ ਨਾ ਹੱਥ ਹੀ ਠਰੇ ਜਾਣ ਡਏ ਸੀ।
ਆਹੋ ਮੰਮੀ, ਧੁੱਪ ਚੰਗਾ ਵਾ ਸਗੋਂ, ਧੁੱਪ ਲੱਗੇ ਗਿਆ ਦਿਨਾਂ 'ਚ।
ਆਹੋ।
ਆ ਮੋਟਰਸਾਈਕਲ ਵੀ ਚੰਗਾ ਚੱਲ ਜਾਂਦਾ ਵਾ।
ਹੋਰ।
ਉਦਾਂ ਹੱਥ ਠਰ ਜਾਂਦੇ ਆ।
ਹੋਰ, ਅੰਦਰ ਜ਼ਿਆਦਾ ਹੀ ਠਰਨ ਲੱਗਦੀ ਤੇ ਬਾਹਰ ਧੁੱਪ ਵਾ।
ਹਾਂ।
ਮੈਂ ਫਿਰ ਬਾਹਰੋਂ ਅੰਦਰੋਂ ਉੱਠ ਕੇ ਬਾਹਰ ਆ ਗਈ।
ਅੱਛਾ ਮੰਮੀ, ਇੱਕ ਗੱਲ ਹੀ ਦੱਸ।
ਹਾਂ।
ਕੁੜੀ ਆਈ ਜਿਹੜੀ?
ਹਾਂ।
ਦੀਦੀ ਦੀ ਸਹੇਲੀ, ਚਲ ਗਈ ਆ?
ਕਿਉਂ, ਤੂੰ ਕੀ ਕਹਿਣਾ ਵਾ? ਚਲ ਗਈ ਉਹ।
ਅੱਛਾ।
ਹਾਂ, ਕਿਉਂ?
ਉਦਾਂ ਚੰਗੀ ਹੈ ਨਾ?
ਆਹੋ, ਹੈ ਤੇ ਚੰਗੀ ਆ। ਕਿਉਂ, ਤੂੰ ਬੜੇ ਪੁੱਛਣ ਡਿਆ ਵਾ, ਤੂੰ ਬੜੀ ਉਹਦੀ ਪੂਣਾ ਛਣੀ ਕਰਨ ਡਿਆ। ਉੱਥੇ ਤੂੰ ਲੜ ਕੇ ਆਇਆ ਉਹਦੇ ਨਾਲ, ਹੁਣ ਤੂੰ ਉਹਦੇ ਵੱਲ ਪੁੱਛਣ ਡਿਆ।
ਉਹ ਨਹੀਂ, ਲੜਾਈ ਲੜੂਈ ਕਾਹਦੀ ਸੀ, ਮੈਨੂੰ ਤੇ ਪਤਾ ਹੀ ਨਹੀਂ ਸੀ ਕਿ ਉਹਨੇ ਘਰ ਆਉਣਾ ਇੱਥੇ, ਨਹੀਂ ਤੇ ਮੈਂ ਉਹਨੂੰ ਬਿਠਾ ਲਿਆਉਣਾ ਸੀ ਨਾਲ ਹੀ ਮੋਟਰਸਾਈਕਲ ਤੇ।
ਪੁੱਤ, ਨਾਲੇ ਹਿਸਾਬ ਨਾਲ ਬੋਲੀਦਾ ਹੁੰਦਾ ਵਾ, ਚੰਗਾ, ਏਦਾਂ ਨਹੀਂ ਬੋਲੀਦਾ ਹੁੰਦਾ। ਹੁਣ ਵੇਖ, ਉਹ ਸਾਡੇ ਘਰ ਆਈ, ਤੂੰ ਕਿੱਦਾਂ ਡਈ ਸੀ ਕਹਿਣ ਤੇ, ਪਰ ਨਾ ਮੈਂ ਉਦਾਂ ਤੈਨੂੰ ਇਹ ਹਦਾਇਤਾਂ ਨਹੀਂ ਦਿੱਤੀਆਂ ਵੀ ਤੂੰ ਅਗਲੇ ਨੂੰ ਉਖੜੀ ਕੁਹਾੜੀ ਵਾਂਗੂ ਪੈ, ਪਿਆਰ ਨਾਲ ਬੋਲਿਆ ਕਰ।
ਉਹ ਮੰਮੀ, ਗੱਲ ਪਤਾ ਕੀ ਹੋਈ, ਮੈਨੂੰ ਫੋਨ ਆ ਗਿਆ ਤੇ ਮੈਨੇਜਰ ਕਹਿੰਦਾ, "ਭਾਜੀ ਹੁਣੇ ਆਓ ਉੱਥੇ ਗੋਦਾਮਾਂ 'ਚ।" ਤੇ ਮੈਂ ਤੇ ਇੱਧਰ ਨੂੰ ਆਉਣਾ ਸੀਗਾ ਤੇ ਤਾਂ ਕਰਕੇ ਮੈਨੂੰ ਉਹਦੇ ਤੇ ਗੁੱਸਾ ਇੱਕ ਤੇ ਨਿਕਲ ਤੇ ਗਿਆ।
ਨਹੀਂ ਨਹੀਂ, ਪਰ ਕਾਹਲਾ ਨਹੀਂ ਪਈਦਾ ਹੁੰਦਾ, ਠੰਡਾ ਸੁਭਾਅ ਰੱਖ। ਏਦਾਂ ਕਾਹਲੇ ਪਿਆ ਨਹੀਂ ਗੁਜ਼ਾਰਾ ਹੋਣਾ ਹੈਗਾ। ਨਾਲੇ ਅਸੀਂ ਕਾਰੋਬਾਰ ਵਾਲੇ, ਜੇ ਏਦਾਂ ਖਿੱਚ ਖਿੱਚ ਪਵਾਂਗੇ ਹਰ ਇੱਕ ਨੂੰ ਤੇ ਫਿਰ ਕਿੱਦਾਂ ਕੰਮ ਸਾਡਾ ਚੱਲੂਗਾ?
ਆਹੋ ਮੰਮੀ, ਇਹ ਤੇ ਗੱਲ ਹੈਗੀ ਆ।
ਉਦਾਂ ਨਾ ਮੈਂ ਨਾ ਜੇ ਤੂੰ ਇਸ ਗੱਲ ਤੇ ਆ ਨਾ, ਮੈਨੂੰ ਤੇ ਆਪ, ਮੈਂ ਰਾਜਵਿੰਦਰ ਨਾਲ ਗੱਲ ਕਰਨ ਡਈ ਵੀ ਮੈਨੂੰ ਨਾ ਸੁਭਾਅ ਬੜਾ ਚੰਗਾ ਲੱਗਾ, ਕੁੜੀ ਮੇਲਣ ਜਿਹੀ ਬੜੀ ਆ, ਮਲਾਪਣ ਜਿਹੀ ਬੜੀ ਆ।
ਆਹੋ, ਉਦਾਂ ਤੇ ਚੰਗੀ ਸੀ ਕੁੜੀ ਹੈ ਨਾ।
ਤੈਨੂੰ ਚੰਗੀ ਲੱਗੀ?
ਨਹੀਂ, ਉਦਾਂ ਚੰਗੀ ਸੀ ਮੰਮੀ, ਮੈਂ ਤਾਂ ਹੀ ਪੁੱਛਿਆ।
ਆਹੋ, ਹੈ ਤੇ ਚੰਗੀ ਆ।
ਹਾਂ।
ਪਰ ਉਦਾਂ ਤੈਨੂੰ ਮੈਨੂੰ ਲੱਗਦੀ ਜ਼ਿਆਦਾ ਚੰਗੀ ਲੱਗੀ।
ਨਹੀਂ ਨਹੀਂ, ਏਡੀ ਵੀ ਗੱਲ ਨਹੀਂ ਹੈ ਕੋਈ।
ਨਹੀਂ, ਜੇ ਤੈਨੂੰ ਪਸੰਦ ਵਾ ਤੇ ਮੈਂ ਕਰਾਂ ਉਹਦੇ ਨਾਲ ਗੱਲ, ਬਲਜੀਤ ਨਾਲ?
ਕਿਉਂ?
ਤੇਰਾ ਵਿਆਹ ਨਾ ਕਰਦਾ ਉਹਦੇ ਨਾਲ?
ਅੱਛਾ।
ਹਾਂ।
ਉਹ ਜਾਓ ਮੰਮੀ, ਕੰਮ ਕਰੋ ਆਪਣਾ।
ਅੱਛਾ, ਉਦਾਂ ਪੁੱਛਣ ਡਿਆ ਵਾ?
ਉਦਾਂ ਮੈਂ ਪੁੱਛਿਆ, ਲੋਕਾਂ ਨੇ ਐਵੇਂ ਕਹਿਣਾ ਦੋ ਭੈਣਾਂ ਵਿਆਹੁਣ ਵਾਲੀਆਂ, ਇਹਨੂੰ ਕਿੱਡੀ ਵਿਆਹ ਦੀ ਪਈ ਆ।
ਚੱਲ ਕੋਈ ਨਹੀਂ, ਆਪਾਂ ਏਦਾਂ ਕਰਨਾ, ਬਲਜੀਤ ਦਾ ਵਿਆਹ ਕਰ ਦੇਣਾ ਵਾ ਤੇ ਬਲਜੀਤ ਦਾ ਵਿਆਹ ਹੋ ਜਾਏ ਤੇ ਫਿਰ ਮਗਰੋਂ ਤੇਰਾ, ਫਿਰ ਮਗਰੋਂ ਥੋੜੀ ਸਹਿਜ ਪਾ ਕੇ ਫਲ ਮੀਠਾ ਰਾਜਵਿੰਦਰ ਦਾ ਠਹਿਰ ਕੇ ਹੀ ਕਰਨਾ ਅਜੇ।
ਆਹੋ।
ਹੁਣੇ ਨਹੀਂ ਕਰਨਾ ਆਪਾਂ।
ਚੱਲ ਮੰਮੀ, ਮੈਂ ਪੱਗ ਪੁੱਗ ਖੋਲ ਲਾਂ ਫਿਰ।
ਚੱਲ ਖੋਲ ਲੈ।
ਠੀਕ ਆ।
ਠੀਕ ਠੀਕ।
ਹਾਂ।
ਮੈਨੂੰ ਲੱਗਦਾ ਇਹਨੂੰ ਵੀ ਪਸੰਦ ਵਾ ਕੁੜੀ, ਤਾਂ ਹੀ ਪੁੱਛਦਾ, ਨਹੀਂ ਤਾਂ ਉਦਣ ਤਾਂ ਪੈਂਦਾ ਹੀ ਆਉਂ ਜਿੱਦਾਂ ਖਾਣ ਪੈਂਦਾ ਵਾ। ਅੱਜ ਵੇਖ ਕਿੱਡੇ ਪਿਆਰ ਨਾਲ ਬੋਲਣ ਡਿਆ ਮੇਰੇ ਨਾਲ ਵੀ, ਤੇ ਨਾਲੇ ਕਹਿੰਦਾ ਮੰਮੀ ਕੁੜੀ ਕੁੜੀ ਚੰਗੀ ਲੱਗੀ ਮੈਨੂੰ। ਖਰਿਆ ਇਹਨੂੰ ਚੰਗੀ ਲੱਗੀ ਤਾਂ ਹੀ ਡਿਆ ਕਹਿਣ।
ਇੱਕ ਮਿੰਟ ਮੇਰੀ ਗੱਲ ਸੁਣਿਓ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂਜੀ ਮੈਮ।
ਮੈਂ ਕਿੰਨੇ ਦਿਨਾਂ ਦੀ ਸੋਚਣ ਡਈ ਆ ਗੱਲ ਕਰੂੰਗੀ, ਗੱਲ ਕਰੂੰਗੀ, ਪਰ ਮੇਰੇ ਕੋਲ ਹੋਣ ਹੀ ਨਹੀਂ ਡਈ ਹੈਗੀ।
ਹਾਂਜੀ, ਦੱਸੋ।
ਮੈਂ ਨਾ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ।
ਉਹ ਮੈਡਮ, ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ?
ਤੇ ਇਹ ਚ ਮਾੜਾ ਕੀ ਆ?
ਨਹੀਂ ਨਹੀਂ ਮੈਡਮ, ਇਹ ਗੱਲ ਨਹੀਂ ਹੋ ਸਕਦੀ। ਮੈਡਮ ਨੇ ਬੜਾ ਵਿਸ਼ਵਾਸ ਕੀਤਾ ਮੇਰੇ ਉੱਤੇ ਤੇ ਮੈਂ ਮੈਡਮ ਨਾਲ ਵਿਸ਼ਵਾਸਘਾਤ ਨਹੀਂ ਕਰ ਸਕਦਾ, ਮੈਂ ਉਹਨਾਂ ਦਾ ਭਰੋਸਾ ਨਹੀਂ ਤੋੜ ਸਕਦਾ।
ਤੇ ਇਹ ਚ ਭਰੋਸਾ ਤੋੜਨ ਵਾਲੀ ਗੱਲ ਕਿਹੜੀ ਆ? ਵਿਆਹ ਹੀ ਤੇ ਕਰਾਉਣਾ।
ਨਹੀਂ ਨਹੀਂ ਮੈਡਮ, ਤੁਸੀਂ ਇਹ ਗੱਲ ਭੁੱਲ ਜਾਓ, ਇਹਨੂੰ ਬੁਰਾ ਸੁਪਨਾ ਸੋਚ ਕੇ ਭੁੱਲ ਜਾਓ। ਨਹੀਂ, ਜੇ ਤੁਹਾਨੂੰ ਇਹੋ ਜਿਹੇ ਮਨ 'ਚ ਤੁਹਾਡੇ ਖਿਆਲ ਆਉਂਦੇ ਆ ਨਾ, ਤੇ ਪਲੀਜ਼ ਤੁਸੀਂ ਭੁੱਲ ਜਾਓ, ਨਹੀਂ ਤੇ ਮੈਨੂੰ ਇਹ ਕੰਮ ਛੱਡਣਾ ਪੈਣਾ ਵਾ, ਮੈਂ ਕਿਤੇ ਹੋਰ ਕੰਮ ਕਰ ਲੂੰਗਾ ਮੈਡਮ।
ਹਾਏ ਰੱਬਾ, ਦੱਸ ਮੈਂ ਕਿਹੜਾ ਸੂਲੀ ਤੇ ਚੜਾਉਣ ਡਈ ਆ? ਵੈਸੇ ਵੀ ਤੁਹਾਡਾ ਵੀ ਤੇ ਵਿਆਹ ਹੋਣਾ ਵਾ ਤੇ ਮੇਰਾ ਵੀ ਹੋਣਾ ਵਾ, ਤੇ ਇਹ ਚ ਮਾੜਾ ਕੀ ਆ? ਏਦਾਂ ਕਰਦੇ ਅਸੀਂ ਮੰਮੀ ਨਾਲ ਗੱਲ ਕਰ ਲੈਨੇ ਆ ਤੇ ਵਿਆਹ ਕਰਾ ਲੈਨੇ ਆ।
ਨਹੀਂ, ਐਕਚੁਅਲੀ ਮੈਡਮ ਗੱਲ ਪਤਾ ਕੀ ਆ, ਮੈਨੂੰ ਤੁਹਾਡੇ ਬਰਥਡੇ ਦਾ ਸਵੇਰੇ ਵੀ ਪਤਾ, ਮੈਨੂੰ ਮੈਡਮ ਨੇ ਸੱਦਿਆ ਵੀ, ਪਰ ਮੈਂ ਸਾਬੀ ਸਰ ਤੋਂ ਡਰਦਾ ਨਹੀਂ ਘਰ ਆਇਆ ਕਿ ਉਹਨਾਂ ਦਾ ਨੇਚਰ ਨਹੀਂ ਸਹੀ, ਤੇ ਜੇ ਉਹ ਮੈਨੂੰ ਬਰਥਡੇ ਤੇ ਘਰ ਵੇਖ ਕੇ ਖੁਸ਼ ਨਹੀਂ ਹੋ ਸਕਦੇ, ਤੇ ਜਿੱਦਾਂ ਦੀ ਤੁਸੀਂ ਗੱਲਾਂ ਕਰਦੇ ਨੇ, ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ, ਉਹਨਾਂ ਨੇ ਮੈਨੂੰ ਜਾਨੋਂ ਹੀ ਮਾਰ ਦੇਣਾ ਆ।
ਉਹ ਕੁਛ ਨਹੀਂ ਕਹਿੰਦਾ ਸਾਬੀ, ਸਾਬੀ ਨੂੰ ਮੈਂ ਜਾਣਦੀ ਆ ਚੰਗੀ ਤਰ੍ਹਾਂ। ਵੈਸੇ ਵੀ ਮੈਨੂੰ ਰਿਸ਼ਤੇ ਨਾਤੇ ਆਉਂਦੇ ਹੀ ਰਹਿੰਦੇ ਸੀ ਤੇ ਪਰ ਮੈਂ ਨਾ ਕਰ ਦਿੰਦੀ ਸੀ, ਪਰ ਹੁਣ ਤੇ ਉਮਰ ਹੋਈ ਆ, ਉਹਨੇ ਕੀ ਕਰਨ ਨੂੰ ਨਾ ਕਰਨੀ ਤੇ ਉਹਨੇ ਕਿਉਂ ਗੁੱਸਾ ਕਰਨਾ ਵਾ?
ਨਹੀਂ ਨਹੀਂ ਮੈਡਮ, ਤੁਸੀਂ ਇਹ ਭੁੱਲ ਜਾਓ, ਮੈਂ ਇਹ ਗੱਲ ਨਹੀਂ ਕਰ ਸਕਦਾ। ਜੇ ਬਹੁਤੀ ਗੱਲ ਆ ਤਾਂ ਮੈਂ ਸਵੇਰ ਤੋਂ ਨਾ ਕੰਮ ਤੇ ਨਹੀਂ ਆਉਣਾ।
ਹਾਂ ਹਾਏ, ਆ ਬੰਦਾ ਡਰਦਾ ਹੀ ਬੜਾ ਵਾ। ਤੇ ਹੁਣ ਕੀ ਕਰਾਂ ਮਨਾ, ਉਹ ਨਾ ਹੋਵੇ ਕੰਮ ਛੱਡ ਕੇ ਹੀ ਚੱਲ ਜੇ। ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ ਆ, ਮੈਨੂੰ ਪੁੱਛਣਾ ਨਹੀਂ ਚਾਹੀਦਾ। ਹਾਏ, ਮੈਨੂੰ ਡਰ ਬੜਾ ਆਉਣ ਡਿਆ। ਜੇ ਮੰਮੀ ਨੇ ਪੁੱਛਿਆ ਵੀ ਕੰਮ ਛੱਡ ਕੇ ਕਿਉਂ ਚੱਲਿਆ ਵਾ, ਤੇ ਫਿਰ ਭਾਵੇਂ ਮੰਮੀ ਨੂੰ ਦੱਸ ਦੇ। ਜੇ ਕੰਮ ਛੱਡ ਕੇ ਚੱਲ ਗਿਆ ਤੇ ਜਿਹੜਾ ਮਾੜਾ ਮੋਟਾ ਅੱਖਾਂ ਸਾਹਮਣੇ ਦੇਖਦਾ ਈ, ਉਹ ਵੀ ਇਹਨੇ ਦਿਖਣੋਂ ਹਟ ਜਾਣਾ।